MP Simranjeet Singh ਮਾਨ ਦੇ ਬੇਟੇ ਇਮਾਨ ਸਿੰਘ ਮਾਨ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕੀਤੀ ਗਈ ਹੈ ਔਰ ਸਾਫ਼ ਤੌਰ ਤੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਜਾਣ ਬੁੱਝ ਕੇ ਜੇਲ੍ਹ ਦੇ ਵਿੱਚ ਸੁੱਟਿਆ ਗਿਆ, ਅੰਮ੍ਰਿਤਪਾਲ ਸਿੰਘ ਤੇ ਤਸ਼ੱਦਦ ਕੀਤਾ ਜਾ ਰਿਹਾ। ਜੋ ਹਾਲਾਤ ਨੇ ਉਹ ਵੀ ਅੰਮ੍ਰਿਤਪਾਲ ਸਿੰਘ ਦੇ ਸੰਬੰਧੀ ਉਹਨਾਂ ਨੇ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਮਾਨ ਸਿੰਘ ਮਾਨ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਜਾਣ ਬੁੱਝ ਕੇ ਅੰਮ੍ਰਿਤਪਾਲ ਸਿੰਘ ਨੂੰ ਨਿਸ਼ਾਨਾ ਬਣਾਇਆ ਗਿਆ। ਅੰਮ੍ਰਿਤਪਾਲ ਸਿੰਘ ਆਪਣੇ ਸਾਥੀਆਂ ਸਮੇਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦੀ ਸਜ਼ਾ ਕੱਟ ਰਹੇ ਨੇ। ਉਹਨਾਂ ਦੇ ਉੱਤੇ NSA ਲਗਾਈ ਗਈ ਔਰ NSA ਦੇ ਤਹਿਤ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ, ਸਜ਼ਾ ਕੱਟ ਰਹੇ ਨੇ, ਪਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਤੇ ਹੁਣ ਬੈਠ ਗਏ ਨੇ। ਇਹੀ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇ ਔਰ ਨਾਲ ਦੀ ਨਾਲ ਉਹਨਾਂ ਦਾ ਇੱਕ ਵੀਡੀਓ ਮੈਸੇਜ ਵੀ ਸਾਹਮਣੇ ਆਇਆ ਸੀ, ਜਿਸ ਵਿੱਚ ਉਹਨਾਂ ਨੇ ਸਾਫ਼ ਕਿਹਾ ਕਿ ਉਹਨਾਂ ਦੇ ਵਾਸ਼ਰੂਮਸ ਦੇ ਵਿੱਚ ਤੇ ਕਮਰਿਆਂ ਦੇ ਵਿੱਚ CCTV ਕੈਮਰੇ ਲਗਾਏ ਗਏ ਨੇ ਔਰ ਉਹਨਾਂ CCTV ਕੈਮਰੇਜ਼ ਦੇ ਜ਼ਰੀਏ ਉਹਨਾਂ ਦੇ ਉੱਤੇ ਨਿਗਾਹ ਰੱਖਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ 200 ਦੇ ਕਰੀਬ ਪੁਲਿਸ ਮੁਲਾਜ਼ਮਾਂ ਦਾ ਵੀ ਜ਼ਿਕਰ ਕਰਦੇ ਨਜ਼ਰ ਆਏ ਸੀ ਕਿ 200 ਦੇ ਕਰੀਬ ਪੁਲਿਸ ਮੁਲਾਜ਼ਮ ਵੀ ਉਹਨਾਂ ਦੇ ਉੱਤੇ ਛੱਡ ਦਿੱਤੇ ਗਏ ਜਦੋਂ ਉਹਨਾਂ ਨੇ ਇਸ ਗੱਲ ਦੀ ਵਿਰੋਧਤਾ ਕੀਤੀ। ਖੈਰ, ਉਸੇ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਅੰਮ੍ਰਿਤਪਾਲ ਸਿੰਘ ਦੇ ਮਾਤਾ ਜੀ ਤੇ ਉਹਨਾਂ ਦੇ ਸਾਥੀਆਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਭੁੱਖ ਹੜਤਾਲ ਦੇ ਉੱਤੇ ਬੈਠੇ ਹੋਏ ਨੇ ਔਰ ਦੂਜੇ ਪਾਸੇ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਵੀ ਭੁੱਖ ਹੜਤਾਲ ਚੱਲਦੀ ਪਈ ਹੈ। ਇਸੇ ਦੇ ਮੱਦੇਨਜ਼ਰ ਇਮਾਨ ਸਿੰਘ ਮਾਨ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਆਏ ਨੇ। ਇਮਾਨ ਸਿੰਘ ਮਾਨ ਨੇ ਸਾਫ਼ ਤੌਰ ਦੇ ਉੱਤੇ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖੜ੍ਹ ਕੇ ਔਰ ਪ੍ਰਸ਼ਾਸਨ ਦੇ ਉੱਤੇ ਸਵਾਲ ਚੁੱਕ ਕੇ ਉਹਨਾਂ ਨੇ ਸਾਫ਼ ਕਿਹਾ ਕਿ ਜਾਣਬੁੱਝ ਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਅੰਦਰ ਸੁੱਟਿਆ ਗਿਆ ਹੈ, ਜਾਣਬੁੱਝ ਕੇ NSA ਲਾਈ ਹੈ ਔਰ NSA ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਵੱਖ-ਵੱਖ ਸੰਗਠਨਾਂ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਇਮਾਨ ਸਿੰਘ ਮਾਨ, ਧਾਰਮਿਕ ਪੱਧਰ ਦੇ ਉੱਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਨੇ ਇਮਾਨ ਸਿੰਘ ਮਾਨ। ਆਖਰ ਆਪਣੇ ਬਿਆਨ ਵਿੱਚ ਇਹੋ ਜਿਹਾ ਕੀ ਕਹਿ ਦਿੱਤਾ, ਆਓ ਸੁਣਦੇ ਹਾਂ।
ਅੱਜ ਅਸੀਂ ਸਰ ਅੰਮ੍ਰਿਤਪਾਲ ਸਿੰਘ ਸਮੇਤ ਸਾਥੀਆਂ ਦੀ ਰਿਹਾਈ ਵਾਸਤੇ ਉਰੇ ਹਾਜ਼ਰੀ ਭਰਨ ਆਏ ਹੈਗੇ ਆ। ਸਰ ਅੰਮ੍ਰਿਤਪਾਲ ਸਿੰਘ ਜੀ ਸਿੱਖ ਪ੍ਰਚਾਰਕ ਹੈ। ਸਿੱਖੀ ਦਾ ਪ੍ਰਚਾਰ ਕਰਦੇ ਹੋਏ ਉਹਨਾਂ ਨੇ ਕੋਈ ਗਲਤੀ ਨਹੀਂ ਕੀਤੀ। ਉਹਨਾਂ ਦਾ right to freedom of expression, religion ਸਾਰੇ ਸਰਕਾਰ ਨੇ ਬਿਲਕੁਲ ਲੁੱਟ ਲਏ ਹੈਗੇ ਆ। ਇਹ ਉਹ ਸਰਕਾਰ ਹੈ ਜਿਹੜੀ ਹਿੰਦੂ ਹਿੰਦੀ ਹਿੰਦੁਸਤਾਨ ਕਹਿੰਦੀ ਹੈਗੀ ਹੈ। ਹਿੰਦੂਤਵਾ ਦਾ ਮੁੱਢਲਾ ਗ੍ਰੰਥ ਮਨੂ ਸਮ੍ਰਿਤੀ ਹੈ, ਜਿਹੜਾ ਕਹਿੰਦਾ ਹੈ ਕਿ ਜਿਹੜਾ ਸ਼ੂਦਰ ਬਾਹਮਣ ਦੇ ਸਾਹਮਣੇ ਬੋਲੇ, ਉਹਦੇ ਮੂੰਹ 'ਚ ਉਬਲਦਾ ਤੇਲ ਪਾ ਦਿਓ, ਉਹਦੇ ਮੂੰਹ 'ਚ 10 ਇੰਚ ਲੰਬਾ ਤੱਤਾ ਕਿੱਲ ਪਾ ਕੇ ਉਹਦਾ ਮੂੰਹ ਬੰਦ ਕਰ ਦਿਓ। ਕਹਿੰਦੇ ਆ ਕਿ ਜਿਹੜੇ ਰਾਜ ਦੇ ਵਿੱਚ ਸ਼ੂਦਰ ਮੁਖੀ ਹੋਊਗਾ ਜਾਂ ਕਾਨੂੰਨ ਬਣਾਊਗਾ, ਉਹ ਰਾਜ ਜਿਵੇਂ ਗਊ ਦਲਦਲ 'ਚ ਡੁੱਬ ਜੂਗੀ, ਉਹ ਉੱਦਾਂ ਖਤਮ ਹੋ ਜਾਊਗਾ। ਅੱਜ ਅਸੀਂ ਸਮਝਦੇ ਹਾਂ ਇਹ ਹਿੰਦੂ ਧਰਮ ਨੇ ਅੱਜ ਸਰ ਅੰਮ੍ਰਿਤਪਾਲ ਸਿੰਘ ਨੂੰ ਅੰਦਰ ਕੀਤਾ ਹੈਗਾ। ਅੰਗਰੇਜ਼ ਜਦ ਇਸ ਦੇਸ਼ 'ਚ ਆਏ ਸੀ, ਉਹਨਾਂ ਨੇ ਇਸ ਦੇਸ਼ ਦੇ ਵਿੱਚ ਆਪਣਾ ਰਾਜ ਜਮਾਉਣ ਵਾਸਤੇ ਕਿਹਾ ਸੀਗਾ ਕਿ ਅਸੀਂ ਉਰੇ ਇੱਕ ਇਹੋ ਜਿਹਾ ਕਾਨੂੰਨ ਲਾਗੂ ਕਰਾਂਗੇ ਜਿਹੜਾ ਮਨੁੱਖਤਾ ਪੱਖੀ ਹੋਊ। ਮਕੌਲੀ ਨੇ ਇੰਡੀਅਨ ਪੁਲਿਸ ਐਕਟ ਦਿੱਤਾ ਔਰ ਉਸ ਦੇ ਬਰਖਲਾਫ ਬਹੁਤ ਸਾਰੇ ਨੇ ਕਿਹਾ ਕਿ ਸਟੇਟ ਦੇ ਜਿਹੜੇ ਐਗਜ਼ੈਕਟਿਵ ਜਾਂ ਰਾਜੇ ਆ ਜਾਂ ਚਲਾਉਂਦੇ ਆ, ਗਵਰਨਰ ਹੈ, ਉਹਨਾਂ ਨੂੰ ਹੱਕ ਹੋਣਾ ਚਾਹੀਦਾ ਕਾਨੂੰਨ ਆਪਣੇ ਮਰਜ਼ੀ ਦਾ ਬਣਾਉਣ ਦਾ। ਮਤਲਬ ਕਹਿਣ ਦਾ ਮਤਲਬ ਕਿ ਡੈਸਪੋਟਿਜ਼ਮ ਉਹ ਚਾਹੁੰਦੇ ਸੀਗੇ, ਪਰ ਉਹਨਾਂ ਨੇ IPC ਚੁਣਿਆ। ਹੁਣ IPC ਤੋਂ ਬਾਹਰ ਜਿਹੜਾ ਉਰੇ ਤੁਸੀਂ ਦੇਖ ਸਕਦੇ ਹੋ ਜਲਿਆਂਵਾਲਾ ਬਾਗ ਉੱਥੇ ਆਪਣੇ ਸਾਹਮਣੇ ਹੈ, ਉੱਥੇ ਜਿਹੜਾ ਕਤਲੇਆਮ ਹੋਇਆ ਸੀ, ਕਿਉਂ ਹੋਇਆ ਸੀ? ਕਿਉਂਕਿ ਉਰੇ ਰੌਲਟ ਐਕਟ ਲਗਾਇਆ ਗਿਆ ਸੀ। ਰੌਲਟ ਐਕਟ ਕੀ ਕਹਿੰਦਾ ਸੀ ਕਿ ਕਿਸੇ ਵੀ ਬੰਦੇ ਨੂੰ ਚੱਕ ਕੇ ਬਿਨਾਂ ਅਸੀਂ ਕਚਹਿਰੀਆਂ 'ਚ ਦੇ ਕੇ, ਬਿਨਾਂ ਕਾਨੂੰਨ ਤੋਂ ਅਸੀਂ ਉਹਨੂੰ ਅੰਦਰ ਕਰ ਸਕਦੇ ਹਾਂ। ਉਹਦੇ ਅਗੇਂਸਟ ਉਹ ਜਲਿਆਂਵਾਲਾ ਬਾਗ ਹੋਇਆ ਸੀਗਾ ਤੇ ਉੱਥੇ ਜਾ ਕੇ ਜਦ ਇਹ ਡਾਇਰ ਨੇ ਮਾਰਿਆ ਤਾਂ ਸਾਰੇ ਭਾਰਤ ਦੇ ਵਿੱਚ ਆਜ਼ਾਦੀ ਦੀ ਆਵਾਜ਼ ਉੱਠੀ। ਅੱਜ ਉਹੀ ਰਾਲਟ ਐਕਟ ਅੱਗੇ ਜਾ ਕੇ ਨੈਸ਼ਨਲ ਸਿਕਿਉਰਿਟੀ ਐਕਟ ਬਣ ਗਿਆ ਸੀਗਾ ਔਰ ਉਹਦੇ ਅਧੀਨ ਇੰਦਰਾ ਗਾਂਧੀ ਨੇ ਐਮਰਜੈਂਸੀ ਦੇ ਵਿੱਚ ਬਹੁਤ ਮਾੜੀਆਂ ਕੰਮ ਕੀਤੇ ਸੀ। ਮੀਸਾ, ਇਹ ਸਾਰਾ ਜਿਹੜਾ ਅੱਗੇ ਜਾ ਕੇ ਰੌਲਟ ਐਕਟ ਹੈ, ਉਹੀ ਨੈਸ਼ਨਲ ਸਿਕਿਉਰਿਟੀ ਐਕਟ ਦੇ ਰੂਪ 'ਚ ਬਣਿਆ ਤੇ ਉਹੀ ਵਰਤ ਕੇ ਪੰਜਾਬ ਨੇ, ਭਾਰਤ ਨੇ ਅੰਮ੍ਰਿਤਪਾਲ ਸਿੰਘ ਨੂੰ ਚੱਕਿਆ। ਇਹ ਕਿਹੋ ਜਿਹਾ ਦੇਸ਼ ਹੈ ਜਿਹਦੇ ਵਿੱਚ ਇੱਕ ਬੰਦੇ ਨੂੰ ਚੱਕ ਕੇ ਉਹਨੂੰ ਕੋਰਟ ਦੇ ਸਾਹਮਣੇ ਪੇਸ਼ ਹੀ ਨਹੀਂ ਕਰਨਾ, ਉਹਦੇ ਸਾਰੇ ਹੱਕ ਰੋਕ ਦੇਣੇ, ਉਹਦੇ ਹਿਊਮਨ ਰਾਈਟਸ ਰੋਕ ਦੇਣੇ? ਜੇ ਆਪਾਂ ਆਮ ਤੌਰ ਤੇ ਦੇਖੀਏ, ਜਿਹੜੀ ਯੂਨਾਈਟਿਡ ਨੇਸ਼ਨ ਦਾ ਚਾਰਟਰ ਹੈ, ਉਹਦੇ ਵਿੱਚ ਸਪਸ਼ਟ ਲਿਖਿਆ ਕਿ ਹਿਊਮਨ ਰਾਈਟਸ ਦਾ ਉਹਦੇ ਵਿੱਚ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ। ਅੱਜ ਸਟੇਟ ਹਿਊਮਨ ਰਾਈਟਸ ਨੂੰ ਖਤਮ ਕਰਕੇ ਸਾਨੂੰ ਇੱਕ ਕੋਲੋਨੀ ਬਣਾ ਕੇ ਸਾਡੇ ਬਾਰਡਰ ਪਾਕਿਸਤਾਨ ਨੂੰ ਬੰਦ ਕੀਤੇ ਹੈ। ਪੰਜਾਬੀ ਜੇ ਜਾ ਕੇ ਰਾਜਸਥਾਨ 'ਚ ਜ਼ਮੀਨ ਨਹੀਂ ਖਰੀਦ ਸਕਦੇ, ਹਰਿਆਣਾ ਤੇ ਸਾਨੂੰ ਰੋਕਿਆ ਹੋਇਆ, ਹਿਮਾਚਲ 'ਚ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ। ਸਾਨੂੰ ਇੱਕ ਕਲੋਨੀ ਬਣਾ ਕੇ ਸਾਡੇ ਪਾਣੀ ਚੱਕ ਕੇ ਲੈ ਗਿਆ ਹੈਗਾ ਔਰ ਸੈਂਟਰ ਸਾਡੇ ਨੌਜਵਾਨਾਂ ਨੂੰ, ਉਹਨਾਂ ਨੂੰ ਆਪਣੇ ਘਰਾਂ 'ਚ ਨਹੀਂ ਰਹਿਣ ਦਿੰਦਾ, ਧਰਮ ਪ੍ਰਚਾਰ ਨਹੀਂ ਕਰਨ ਦਿੱਤਾ। ਸਾਨੂੰ ਮੱਲੋ ਮੱਲੀ ਧਾਰਾ 25 ਦੇ ਵਿੱਚ ਇਹਨਾਂ ਨੇ ਹਿੰਦੂ ਬਣਾਤਾ ਹੈਗਾ, ਜਦ ਕਿ ਸਪਸ਼ਟ ਅੰਗ 1136 ਦੇ ਉੱਤੇ ਸਾਡੇ ਗੁਰੂ ਸਾਹਿਬ ਕਹਿੰਦੇ ਆ, ਨਾ ਹਮ ਹਿੰਦੂ ਨਾ ਹਮ ਮੁਸਲਮਾਨ। ਸਵਈਆਂ 'ਚ ਕਹਿੰਦੇ ਆ ਅਸੀਂ ਸਮ੍ਰਿਤੀ ਸ਼ਾਸਤਰ ਕੁਛ ਨਹੀਂ ਮੰਨਦੇ, ਨਾ ਕੁਰਾਨ, ਨਾ ਸਮ੍ਰਿਤੀ, ਨਾ ਸ਼ਾਸਤਰ, ਅਸੀਂ ਗੁਰੂ ਕੇ ਇੱਕ ਰੱਬ ਕੇ ਚੇਲੇ ਆ। ਧੱਕੇ ਨਾਲ ਸਾਡਾ ਧਰਮ ਤਬਦੀਲ ਕਰ ਰਹੇ ਆ, ਸਾਡੇ ਪ੍ਰਚਾਰਕਾਂ ਨੂੰ ਰੋਕ ਰਹੇ ਹੈਗੇ ਆ ਔਰ ਸਾਡਾ ਧਰਮ ਖਤਮ ਕਰਨ ਤੇ ਜਿੱਥੇ ਇਹਨਾਂ ਨੇ ਗੋਲੀਆਂ ਨਾਲ ਹਮਲਾ 84 'ਚ ਕੀਤਾ, ਹੁਣ ਸਾਡੇ ਪ੍ਰਚਾਰਕਾਂ ਨੂੰ ਅੰਦਰ ਕਰਕੇ ਇਹ ਸਾਡਾ ਧਰਮ ਖਤਮ ਕਰਨ ਤੇ ਲੱਗੇ ਹੋਏ ਆ।
ਲਗਾਤਾਰ 6 ਦਿਨ ਹੋ ਗਏ ਜੀ ਭੁੱਖ ਹੜਤਾਲ ਤੋਂ, ਪਰ ਕੋਈ ਸਰਕਾਰ ਦੇ ਤੌਰ ਤੇ ਜਦੋਂ ਵੀ ਸੰਤ ਉਹਦੇ ਬਾਰੇ ਸਰਕਾਰ ਬਿਨਾਂ ਦੱਸੇ ਕੁਛ ਵੀ ਨਹੀਂ ਮੰਨ ਰਹੀ, ਨਾ ਕੋਈ ਮੀਟਿੰਗ 'ਚ ਆਈ, ਨਾ ਕੁਛ ਕੀਤੀ।
ਜਿਹੜੀ ਸਰਕਾਰ BJP ਦੀ ਸੋਚ ਤੇ ਤੁਰਦੀ ਹੋਵੇ, ਜਿਸ ਸਰਕਾਰ ਨੇ ਸਪਸ਼ਟ ਕਿਹਾ ਕਿ ਅਸੀਂ ਆਪਣੇ ਨੋਟਾਂ ਦੇ ਉੱਤੇ ਸਤਿਕਾਰਯੋਗ ਹਿੰਦੂ ਮਾਤਾ, ਹਿੰਦੂ ਧਰਮ ਦੇ ਦੁਰਗਾ, ਸੌਰੀ, ਲక్ష్ਮੀ ਮਾਤਾ ਦੇ ਫੋਟੋਆਂ ਲਾ ਕੇ ਅਸੀਂ ਅਸਲੀ ਹਿੰਦੂਤਵਾ ਉਰੇ ਲਾਗੂ ਕਰਨੀ ਹੈ, ਉਹ ਸਿਰਫ ਤੇ ਸਿਰਫ ਸਿੱਖਾਂ ਦਾ ਧਰਮ ਤਬਦੀਲ ਕਰਨ ਤੇ, ਸਾਡੇ ਧਰਮ ਨੂੰ ਨੀਵਾਂ ਦਿਖਾਣ ਤੇ ਤੇ ਸਿੱਖਾਂ ਨੂੰ ਖਤਮ ਕਰਨ ਤੇ ਆਈ ਹੋਈ ਹੈਗੀ ਹੈ। ਇਹਨਾਂ ਦੀਆਂ ਜਿਹੜੀਆਂ ਕਰਤੂਤਾਂ BJP ਨਾਲ ਰਲੀਆਂ ਹੋਈਆਂ, ਜਿਸ ਕਰਕੇ ਇਹ ਸਰਕਾਰ ਨੇ ਨਾ ਕਿ ਇਸ ਭੁੱਖ ਹੜਤਾਲ ਤੇ ਸਿੱਖਾਂ ਦੇ ਪੱਖ 'ਚ ਆਉਣਾ, ਪਰ ਇਹਨਾਂ ਨੇ ਜਿਹੜੀ ਪੰਜਾਬ ਦੀ ਧਰਤੀ ਹੈ, ਉਹਦੇ ਉੱਤੇ ਵੀ haryana police ਨੂੰ ਬਾਰਡਰਾਂ ਤੇ ਆਣ ਦਿੱਤਾ ਹੈਗਾ। ਪੰਜਾਬ ਦੇ ਉੱਤੇ ਹੁਣ haryana police ਕੰਮ ਕਰਦੀ ਹੈ। ਪੰਜਾਬ ਪੁਲਿਸ ਬਿਲਕੁਲ ਇੱਕ ਖਸੀ ਹੋਈ ਹੋਈ ਹੈ, ਉਹ ਆਪਣੇ ਧਰਤੀ ਦੇ ਉੱਤੇ ਆਪਣਾ ਪੁਲਿਸ ਦਾ ਕੰਮ ਕਰ ਵੀ ਨਹੀਂ ਸਕਦੀ ਹੈਗੀ। ਸੋ ਇਹੋ ਜਿਹੇ ਕਮਜ਼ੋਰ ਸਰਕਾਰ ਜਿਹੜੀ ਹਿੰਦੂਤਵਾ ਦੇ ਮਗਰ ਹੋਏ, ਉਹਨਾਂ ਤੋਂ ਆਸ ਘੱਟ ਹੈ। ਪਰ ਅਸੀਂ ਸਿੱਖਾਂ ਨੂੰ ਅਪੀਲ ਕਰਦੇ ਹਾਂ, ਅਸੀਂ ਉਹ ਬੁੱਧੀਜੀਵੀ ਮਨੁੱਖੀ ਅਧਿਕਾਰਾਂ ਦੇ ਪੱਖ 'ਚ ਹਰੇਕ ਧਰਮ ਦੇ ਵਿਅਕਤੀ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਹਿਊਮਨ ਰਾਈਟਸ ਦੀ ਬਹੁਤ ਵੱਡੀ ਵਾਇਲੇਸ਼ਨ ਹੋ ਰਹੀ ਹੈ, ਉਹਦੇ ਬਰਖਲਾਫ ਬੋਲੋ ਔਰ ਸਰ ਅੰਮ੍ਰਿਤਪਾਲ ਸਿੰਘ ਦੇ ਹੱਕ ਤੇ ਉਤਰੋ।
Subscribe to One India channel and never miss an update.